ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਪਾਂ ਮਿਲਦੇ ਹਾਂ ਇੱਕ ਹੋਰ ਨਵੇਂ ਰੁੱਖ ਦੇ ਨਾਲ। ਇਹ ਨਿੰਮ ਵਰਗਾ ਹੀ ਹੁੰਦਾ ਹੈ, ਨਿੰਮ ਦਾ ਛੋਟਾ ਵੀਰ ਜਿਵੇਂ ਆਪਾਂ ਕਹਿ ਲਈਏ। ਇਹ ਧਰੇਕ ਹੁੰਦੀ ਹੈ। ਇਸ ਨੂੰ ਡੇਕ, ਧਰੇਕ, ਬਕਾਇਨ ਆਦਿ ਨਾਵਾਂ ਦੇ ਨਾਲ ਜਾਣਿਆ ਜਾਂਦਾ ਹੈ। ਠੀਕ ਹੈ ਜੀ। ਅਤੇ ਇਹ ਵੀ ਨਿੰਮ ਵਾਂਗ ਗੁਣਕਾਰੀ ਹੁੰਦਾ। ਇਹਦੀ ਛਾਂ ਜਿਹੜੀ ਆ ਬਹੁਤ ਸੰਘਣੀ ਹੁੰਦੀ ਹੈ। ਆ ਦੇਖੋ, ਬਹੁਤ ਸਾਰੀਆਂ ਲੱਗੀਆਂ ਹੋਈਆਂ ਨੇ। ਅਤੇ ਇਹਦੇ ਵੀ ਨਮੋਲੀਆਂ ਫਲ ਜਿਹੜਾ ਇਹ ਲੱਗਦਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਇਹਦੇ ਨਾਲ ਸੰਬੰਧਿਤ ਆਪਾਂ ਇਹਦੇ ਨਾਲ ਵੀ ਸੰਬੰਧਿਤ ਆਪਾਂ ਅੱਜ ਇੱਕ ਕਵਿਤਾ ਕਰਦੇ ਹਾਂ। ਦੇਖੋ, ਬਹੁਤ ਸਾਰੀਆਂ ਇਹ ਇਕੱਠੀਆਂ ਝੁੰਡ ਦੇ ਵਿੱਚ ਹੀ ਜਿਵੇਂ ਲਗਾ ਲਈਆਂ ਜਾਂਦੀਆਂ ਨੇ, ਹੈ ਨਾ। ਪੂਰੀ ਠੰਡ ਜਿਹੜੀ ਹੈ ਛਾਂ ਦਿੰਦੀਆਂ ਨੇ, ਬੜਾ ਕੂਲ ਜਿਹਾ ਵਾਤਾਵਰਨ ਹੋ ਜਾਂਦਾ, ਠੰਡਾ ਜਿਹਾ। ਦੇਖੋ, ਕਾਫੀ ਲੱਗੇ ਹੋਏ ਨੇ ਵੈਸੇ ਦਰਖਤ। ਆਪਾਂ ਸਿਰਫ ਅੱਜ ਡੇਕ ਜਾਂ ਧਰੇਕ ਦੀ ਗੱਲ ਕਰਦੇ ਹਾਂ। ਆ ਦੇਖੋ, ਡੇਕ ਨਾਂ ਏ ਨਿੰਮ ਦਾ ਵੀਰ ਛੋਟਾ, ਮੈਲੀਏਸ਼ੀ ਏ ਮੇਰਾ ਪਰਿਵਾਰ ਮੀਆਂ। ਧਰੇਕ ਕਹਿਣ ਪੰਜਾਬੀ ਦੇ ਵਿੱਚ ਮੈਨੂੰ, ਦਰਮਿਆਨਾ ਕੱਦ ਅਤੇ ਛਤਰ ਸ਼ਾਨਦਾਰ ਮੀਆਂ। ਹਿੰਦੀ ਵਿੱਚ ਬਕਾਇਨ ਆਖਦੇ ਨੇ, ਕੰਢੇ ਸੜਕਾਂ ਦੇ ਦੇਵਾਂ ਬਹਾਰ ਮੀਆਂ। ਆਜ਼ਾਦਰਖ ਅਤੇ ਮੇਲੀਆ ਕਹਿਣ ਗਿਆਨੀ, ਯੂਨਾਨੀ ਫਾਰਸੀ ਹੋਇਆ ਸ਼ਾਹਕਾਰ ਮੀਆਂ। ਮਿਲਦਾ ਸਾਰੇ ਪੰਜਾਬ ਵਿੱਚ ਆਮ ਹਾਂ ਮੈਂ, ਸੜਕਾਂ ਕੰਢੇ ਸਕੂਲਾਂ ਦੇ ਵਿੱਚ ਭਾਈ। ਸਕੂਲਾਂ ਲਈ ਆਦਰਸ਼ ਦਰੱਖਤ ਹਾਂ ਮੈਂ, ਮੇਰੇ ਨਾਲ ਨਾ ਸਕੇ ਕੋਈ ਮਿੱਚ ਭਾਈ। ਛਾਂ ਠੰਡੀ ਅਤੇ ਸੰਘਣੀ ਗਰਮ ਰੁੱਤੇ, ਧੁੱਪ ਰੋਕਾਂ ਨਾ ਸਿਆਲ ਵਿੱਚ ਸਿਆਲ ਵੀਰੋ। ਦਸੰਬਰ ਚੜ੍ਹਦਿਆਂ ਹੀ ਪੱਤੇ ਝਾੜ ਦੇਵਾਂ, ਬਿਨਾਂ ਠੰਡ ਨਾ ਕੀਤੇ ਖਿਆਲ ਵੀਰੋ। ਸੱਕ ਮੇਰਾ ਏ ਭੂਰਾ ਸੁਆਹ ਰੰਗਾ, ਇਹ ਛੋਟੇ ਨੇ ਦੇਖੋ। ਸੱਕ ਮੇਰਾ ਏ ਭੂਰਾ ਸਵਾਹ ਰੰਗਾ, ਭਰਿਆ ਹੁੰਦਾ ਤਰੇੜਾਂ ਦੇ ਨਾਲ ਵੀਰੋ। ਪੱਤੇ ਮੇਰੇ ਸੰਯੁਕਤ ਅਤੇ ਬਹੁਤ ਸੁੰਦਰ, ਸ਼ਕਲ ਮਿਲਦੀ ਏ ਫਰਨ ਦੇ ਨਾਲ ਵੀਰੋ। ਪੱਤੇ ਹੁੰਦੇ ਨੇ ਦੋ ਜਾਂ ਤਿੰਨ ਖੰਭੀਏ, ਕਿਨਾਰੇ ਪੱਤੀਆਂ ਦੇ ਦੰਦੇਦਾਰ ਹੁੰਦੇ। ਫੁੱਲ ਲੱਗਦੇ ਮਾਰਚ ਮਹੀਨੇ ਵਿੱਚ ਮੈਨੂੰ, ਨਵੇਂ ਪੱਤੇ ਵੀ ਉਦੋਂ ਹੀ ਜ਼ਾਹਰ ਹੁੰਦੇ। ਵਿੱਚ ਗੁੱਛਿਆਂ ਦੇ ਲੱਗਦੇ ਫੁੱਲ ਮੇਰੇ, ਹਲਕਾ ਨੀਲਾ ਜਾਂ ਕਾਸ਼ਨੀ ਰੰਗ ਹੋਵੇ। ਸੁਗੰਧੀ ਨਾਲ ਨੇ ਹੁੰਦੇ ਭਰਪੂਰ ਸਾਰੇ, ਜਿਹੜਾ ਦੇਖੇ ਸੁੰਘੇ ਉਹ ਦੰਗ ਹੋਵੇ। ਸਿੱਟਾ ਪੁਸ਼ਪ ਦਾ ਪੱਤੇ ਦੀ ਅੱਖ ਵਿੱਚੋਂ ਫੁੱਲ ਨਿਕਲਣਾ ਇਹੋ ਹੀ ਢੰਗ ਹੋਵੇ। ਵੇਖਣ ਵਾਲੀ ਏ ਮਾਈ ਵਿੱਚ ਮਈ ਵਿੱਚ ਸ਼ਾਨ ਮੇਰੀ, ਫੁੱਲ ਪੱਤੇ ਸੁਗੰਧੀ ਦਾ ਸੰਗ ਹੋਵੇ। ਫਲ ਮੇਰਾ ਡਕੋਲੀ ਏ ਗਿਟਕ ਵਰਗਾ, ਸ਼ਕਲ ਇਸ ਦੀ ਏ ਲੰਬਾਕਾਰ ਮੀਆਂ। ਕੱਚਾ ਹਰਾ ਅਤੇ ਪੱਕ ਕੇ ਹੋਏ ਪੀਲਾ, ਸਰਦੀ ਵਿੱਚ ਹੋਏ ਪੱਕ ਤਿਆਰ ਮੀਆਂ। ਸਾਫ਼ ਪੱਧਰੇ ਹੁੰਦੇ ਨੇ ਫਲ ਕੱਚੇ, ਪੱਕ ਜਾਣ 'ਤੇ ਝੁਰੜੀਆਂ ਪੈਂਦੀਆਂ ਨੇ। ਬੀਜ ਫਲ 'ਚ ਚਾਰ ਜਾਂ ਪੰਜ ਹੁੰਦੇ, ਸਾਰਾ ਸਾਲ ਡਕੋਲੀਆਂ ਰਹਿੰਦੀਆਂ ਨੇ। ਆਪਣੇ ਆਪ ਨਾ ਪੱਕ ਕੇ ਫੁੱਲ ਡਿੱਗਦੇ, ਪੱਕੇ ਫਲ ਕੁੜੀਆਂ ਤੋੜ ਲੈਂਦੀਆਂ ਨੇ। ਹਰੇ ਪੱਤਿਆਂ ਵਿੱਚ ਪੀਲੀਆਂ ਬਹੁਤ ਫੱਬਣ, ਹਵਾ ਚੱਲੇ ਤਾਂ ਆਪੋ ਵਿੱਚ ਖਹਿੰਦੀਆਂ ਨੇ। ਬੀਜ ਮੇਰੇ ਨੇ ਬਹੁਤ ਅਜੀਬ ਹੁੰਦੇ, ਗੱਭੇ ਇਹਨਾਂ ਦੇ ਕੁਦਰਤ ਨੇ ਛੇਕ ਕੀਤਾ। ਧਾਗਾ ਪਾ ਕੇ ਛੇਕ ਵਿੱਚੋਂ ਬਣੇ ਮਾਲਾ। ਜੋਗੀ ਵਾਲੜਾ ਰੂਪ ਏ ਡੇਕ ਕੀਤਾ। ਲੱਕੜ ਮੇਰੀ ਦਰਮਿਆਨੀ ਏ ਸਖ਼ਤ ਹੁੰਦੀ, ਨਾਲੇ ਕਰੜੀ ਤੇ ਹੰਢਣਸਾਰ ਭਾਈ। ਕੀੜਾ ਸਿਉਂਕ ਨਾ ਕੋਈ ਵੀ ਪਾਸ ਫੜਕੇ, ਇਹਦੇ ਨਾਲ ਮਕਾਨ ਉਸਾਰ ਭਾਈ। ਖਿਡੌਣੇ ਬੱਚਿਆਂ ਖੇਡ ਸਮਾਨ ਬਣਦਾ, ਗੋਲੀ ਛਿੱਕੇ ਤੇ ਬਕਸ ਸ਼ਿੰਗਾਰ ਭਾਈ। ਪਲਾਈਵੁੱਡ ਸੰਜੋਟੀ ਅਤੇ ਸਾਜ਼ ਬਣਦੇ, ਸੰਦ ਖੇਤੀ ਦੇ ਹੋਣ ਤਿਆਰ ਭਾਈ। ਪੱਕੀ ਲੱਕੜ 'ਤੇ ਸੋਹਣੇ ਜਿਹੇ ਚਿੰਨ੍ਹ ਹੁੰਦੇ, ਬਹੁਤ ਉੱਤਮ ਖਰਾਦ ਦਾ ਕੰਮ ਹੋਵੇ। ਕੋਈ ਅੱਖ ਅੰਗ ਨਾ ਜਾਵੇ ਬੇਅਰਥ ਮੇਰਾ, ਬਣੇ ਬਾਲਣ ਜੋ ਕਿਸੇ ਨਾ ਕੰਮ ਹੋਵੇ। ਤੇਲ ਨਿਕਲੇ ਡੇਕ ਦੇ ਬੀਜ ਵਿੱਚੋਂ, ਸਾਬਣ ਜਿਸ ਦੇ ਨਾਲ ਬਣਾਵਦੇ ਨੇ। ਇਸੇ ਤੇਲ ਨੂੰ ਸਾਫ਼ ਤੇ ਸ਼ੁੱਧ ਕਰਕੇ ਵਾਲ ਸਿਰਦਿਆਂ ਨੂੰ ਲੋਕੀਂ ਲਾਵਦੇ ਨੇ। ਕੀਟ ਰੋਧਕ ਵੀ ਹੈਗਾ ਏ ਫਲ ਮੇਰਾ, ਕੀਟਨਾਸ਼ਕ ਦਵਾਈਆਂ ਬਣਾਵਦੇ ਨੇ। ਮੇਰਾ ਫਲ ਏ ਸ਼ੈ ਕਮਾਲ ਵੀਰੋ, ਪਿੱਸੂ ਪਾਊਡਰ ਵੀ ਇਸ ਤੋਂ ਬਣਾਵਦੇ ਨੇ। ਗਿਲਟੀ ਰੋਗ ਤੇ ਕੋਹੜ ਵਿੱਚ ਕੰਮ ਆਵਣ, ਐਵੇਂ ਰਲੀਆਂ ਡਕੋਲੀਆਂ ਰੁਲ ਮੀਆਂ। ਐਵੇਂ ਰਹੀਆਂ ਡਕੋਲੀਆਂ ਰੁਲ ਮੀਆਂ, ਜ਼ਿਆਦਾ ਲਾਈਆਂ ਜ਼ਹਿਰ ਬਣ ਜਾਂਦੀਆਂ ਨੇ। ਯਾਦ ਰੱਖਣਾ ਜਾਣਾ ਨਾ ਭੁੱਲ ਮੀਆਂ। ਸਿਆਣੇ ਕਹਿੰਦੇ ਸੁਕਾਈਆਂ ਡਕੋਲੀਆਂ ਦਾ ਪਾਓ ਵਿਸਕੀ ਦੇ ਵਿੱਚ ਅਚਾਰ ਭਾਈ। ਹਰ ਕਿਸਮ ਦੇ ਕਿਰਮ ਜੋ ਅੰਤੜੀ ਦੇ, ਅਚਾਰ ਦਿੰਦਾ ਏ ਸਭ ਨੂੰ ਮਾਰ ਭਾਈ।
ਉਮੀਦ ਹੈ ਤੁਹਾਨੂੰ ਇਹ ਕਵਿਤਾ ਵੀ ਪਸੰਦ ਆਈ ਹੋਵੇਗੀ ਤੇ ਇਹ ਦਰਖਤ ਦੀ ਜਿਹੜੀ ਜਾਣਕਾਰੀ ਆ ਉਹ ਵੀ ਤੁਹਾਨੂੰ ਹੋ ਗਈ ਹੋਵੇਗੀ। ਤਾਂ ਕੋਸ਼ਿਸ਼ ਕਰਿਓ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਧੰਨਵਾਦ ਜੀ।